ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਅੰਮ੍ਰਿਤਸਰ ਦੇ ਹਰੀਪੁਰ ਇਲਾਕੇ ਦੇ ਰਹਿਣ ਵਾਲੇ ਨਾਰੰਗ ਹਸਪਤਾਲ ਦੇ ਮਾਲਕ ਗਨਮੈਨਾਂ ਦੀ ਸੁਰੱਖਿਆ ਘੇਰੇ ਵਿੱਚ ਆਪਣੇ ਹਸਪਤਾਲ ਜਾਂਦੇ ਨੇ। ਡਾਕਟਰ ਅਸ਼ਵਨੀ ਨਾਰੰਗ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਐਤਵਾਰ ਰਾਤ ਇੱਕ ਅਣਜਾਣ ਨੰਬਰ ਤੋਂ ਫਿਰੌਤੀ ਦੀ ਮੰਗ ਕਰਦੇ ਇੱਕ ਸ਼ਖਸ ਦਾ ਫੋਨ ਆਇਆ। ਉਹਨਾਂ ਮੁਤਾਬਕ ਫੋਨ ਅੰਮ੍ਰਿਤਸਰ ਪੁਲਿਸ ਲਈ ਸਿਰਦਰਦ ਬਣਿਆ ਗੈਂਗਸਟਰ ਜੱਗੂ ਦਾ ਸੀ। ਡਾਕਟਰ ਨਾਰੰਗ ਦਾ ਦਾਅਵਾ ਹੈ ਕਿ ਉਹਨਾਂ ਨੂੰ ਫੋਨ ਤੇ ਜੱਗੂ ਨਾਮ ਦੇ ਸ਼ਖਸ ਨੇ 2.5 ਲੱਖ ਰੁਪਏ ਤਿਆਰ ਰੱਖਣ ਲਈ ਕਿਹਾ। ਗੱਲ ਨਾ ਮੰਨਣ ਤੇ ਅੰਜਾਮ ਭੁਗਤਣ ਨੂੰ ਤਿਆਰ ਰਹਿਣ ਲਈ ਵੀ ਕਿਹਾ।
ਪਹਿਲੇ ਫੋਨ ਆਇਆ ਸੀ, ਕਹਿੰਦੇ ਕਿ ਮੈਂ ਇੱਕ ਆਪਣਾ ਬੰਦਾ ਭੇਜਾਂਗਾ ਤੁਹਾਨੂੰ, ਮੇਰਾ ਉੱਥੇ ਸਮਾਨ ਦੇ ਦੇਣਾ। ਮੈਂ ਸੋਚਿਆ ਕਿ ਮੈਡੀਸਨ ਲੈਣਾ ਹੋਏਗਾ। ਕਹਿੰਦੇ ਪਹਿਲੇ ਮੈਨੂੰ ਕਹਿੰਦਾ ਤੁਸੀਂ ਆਪਣੀ ਹੈਲਥ ਸੈਂਟਰ ਬੋਲਦੇ? ਮੈਂ ਹੈਲਥ ਸੈਂਟਰ ਬੋਲਦਾ ਜੀ। ਫਿਰ ਕਹਿੰਦੇ ਮੇਰਾ ਬੰਦਾ ਇੱਕ ਆਏਗਾ, ਉਹਨੂੰ ਮੇਰਾ ਸਮਾਨ ਦੇ ਦੇਣਾ। ਤੇ ਫਿਰ ਕਹਿ ਕੇ ਇਹਨਾਂ ਕਹਿ ਕੇ ਬੰਦ ਕਰਤਾ ਫੋਨ ਉਹਨੇ। 8:56 ਤੇ ਦੁਬਾਰਾ ਮੈਨੂੰ ਕਾਲ ਆਈ, ਕਹਿੰਦੇ ਜੀ ਮਤਲਬ ਕਿ ਮੈਂ ਤੁਹਾਡੇ ਕੋਲ 2.5 ਲੱਖ ਰੁਪਏ ਲੈਣਾ। ਮੈਂ ਕਿਹਾ ਜੀ ਕਾਹਦਾ ਤੁਸੀਂ ਮੇਰੇ ਕੋਲ 2.5 ਲੱਖ ਲੈਣਾ? ਕਹਿੰਦੇ ਬਸ ਤੁਹਾਡੇ ਕੋਲ 2.5 ਲੱਖ ਲੈਣਾ, ਤੁਸੀਂ ਆਪਣਾ 2.5 ਲੱਖ ਮੈਨੂੰ ਭੇਜ ਦਿਓ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੁਸੀਂ ਮੇਰੇ ਕੋਲ ਕਾਹਦਾ ਲੈਣਾ? ਕਹਿੰਦਾ ਤੁਹਾਨੂੰ ਫੋਨ ਕਿਤੇ ਗਲਤ ਨਹੀਂ ਲੱਗਾ ਤੁਹਾਡਾ ਕਿਧਰੇ? ਮੈਂ ਕਹਿੰਦਾ ਮੇਰਾ ਫੋਨ ਗਲਤ ਨਹੀਂ ਲੱਗਾ, ਮੈਂ ਫੋਨ ਠੀਕ ਲਾਇਆ ਸੀ। ਡਾਕਟਰ ਨਾਰੰਗ ਬੋਲਦੇ ਨੇ? ਮੈਂ ਹਾਂ, ਮੈਂ ਡਾਕਟਰ ਨਾਰੰਗ ਬੋਲਦਾ। ਕਹਿੰਦੇ ਜੀ ਤੁਸੀਂ ਆਪਣਾ 2.5 ਲੱਖ ਦਾ ਇੰਤਜ਼ਾਮ ਕਰਕੇ ਤੇ ਅਜਨਾਲੇ ਆ ਜਾਓ ਬੱਸ ਸਟੈਂਡ ਤੇ, ਜੇ ਤੁਸੀਂ ਨਹੀਂ ਦਿਓਗੇ ਤੇ ਮੈਂ ਤੁਹਾਡੇ ਹਸਪਤਾਲ 'ਚ ਕੋਈ ਇਹੋ ਜਿਹੀ ਚੀਜ਼ ਰੱਖ ਦਿਆਂਗਾ, ਕੋਈ ਪੈਕਟ ਰੱਖ ਦਿਆਂਗਾ, ਤੁਹਾਨੂੰ ਉਹ ਭੁਗਤਣਾ ਪਏਗਾ। ਮਤਲਬ ਕਿ ਮੈਂ ਆਪਣਾ ਕੰਮ ਕਰ ਰਿਹਾ, ਫਿਰ ਮੈਂ ਆਪਣੇ ਬੇਟੇ ਨੂੰ ਫੋਨ ਫੜਾਤਾ। ਮੈਂ ਕਿਹਾ ਵੀ ਆਹ ਗੱਲ ਕਰ, ਕੌਣ ਹੈਗਾ? ਉਹਨੇ ਗੱਲ ਕੀਤੀ, ਉਹਨੇ ਕਿਹਾ ਪੈਸਾ ਤੁਸੀਂ ਕੌਣ ਬੋਲਦੇ ਹੋ? ਕਹਿੰਦਾ ਤੂੰ ਕੌਣ ਬੋਲਦਾ? ਕਹਿੰਦੇ ਮੈਂ ਡਾਕਟਰ ਨਾਰੰਗ ਦਾ ਬੇਟਾ ਬੋਲਦਾ। ਕਹਿੰਦਾ ਤੈਨੂੰ ਹੀ ਵੇਖ ਲਾਂਗਾ। ਇਹ ਕਰਕੇ ਫੋਨ ਬੰਦ ਕਰ ਦਿੱਤਾ।
ਫਿਰੌਤੀ ਲਈ ਆਏ ਫੋਨ ਤੋਂ ਘਬਰਾ ਕੇ ਡਾਕਟਰ ਨਾਰੰਗ ਦਾ ਪਰਿਵਾਰ ਪੁਲਿਸ ਕੋਲ ਪਹੁੰਚਿਆ। ਸ਼ਿਕਾਇਤ ਦਰਜ ਕਰਕੇ ਪੁਲਿਸ ਨੇ ਫਿਲਹਾਲ ਡਾਕਟਰ ਨਾਰੰਗ ਨੂੰ ਦੋ ਗਨਮੈਨ ਸੁਰੱਖਿਆ ਲਈ ਦੇ ਦਿੱਤੇ ਨੇ। ਗੁਰਦਾਸਪੁਰ ਦੇ ਪਿੰਡ ਭਗਵਾਨਪੁਰ ਦਾ ਜਸਦੀਪ ਸਿੰਘ ਜੱਗੂ ਅੰਮ੍ਰਿਤਸਰ ਪੁਲਿਸ ਨੂੰ ਕਤਲ, ਆਰਮਸ ਐਕਟ ਸਮੇਤ ਕੁੱਲ 13 ਕੇਸਾਂ ਵਿੱਚ ਲੋੜੀਂਦਾ ਹੈ। ਪੁਲਿਸ ਦਾ ਦਾਅਵਾ ਹੈ ਕਿ 16 ਜੂਨ ਨੂੰ ਜੱਗੂ ਦੇ ਭੁਲੇਖੇ ਪੁਲਿਸ ਨੇ ਅਕਾਲੀ ਨੇਤਾ ਮੁਖਜੀਤ ਸਿੰਘ ਮੁੱਖਾ ਦਾ ਐਨਕਾਊਂਟਰ ਕਰ ਦਿੱਤਾ ਸੀ। ਮੁੱਖਾ ਦੇ ਐਨਕਾਊਂਟਰ ਤੋਂ ਬਾਅਦ ਫੇਸਬੁੱਕ ਰਾਹੀਂ ਜੱਗੂ ਨੇ ਪੁਲਿਸ ਦੀ ਕਾਰਵਾਈ ਨੂੰ ਗਲਤ ਦੱਸਿਆ। ਫੇਸਬੁੱਕ ਤੇ ਪੁਲਿਸ ਖਿਲਾਫ ਜੱਗੂ ਨੇ ਕਈ ਪੋਸਟ ਕੀਤੇ।